Virat Kohli ਨੇ ਕੱਲ੍ਹ ਸਵੇਰੇ ਸਵੇਰੇ ਆਪਣੇ ਫੈਨਸ ਨੂੰ ਇੱਕ ਝਟਕਾ ਦਿੱਤਾ। ਦਰਅਸਲ virat kohli ਨੇ ਕ੍ਰਿਕਟ ਤੋਂ ਰਿਟਾਇਰਮੈਂਟ ਲੈ ਲਈ ਤੇ ਪੋਸਟ ਪਾ ਲਿਖਿਆ ਕਿ ਕ੍ਰਿਕਟ ਦੀ ਬੈਗੀ ਬਲੂ ਪਾਏ ਨੂੰ 14 ਸਾਲ ਹੋ ਗਏ। ਮੈਂ ਕਦੇ ਸੋਚਿਆ ਨਹੀਂ ਸੀ ਕਿ ਇਹ ਫਾਰਮੈਟ ਮੈਨੂੰ ਸਫ਼ਰ ਤੇ ਲੈ ਜਾਵੇਗਾ। ਇਸ ਦੇ ਨਾਲ ਹੀ ਇਹ ਵੀ ਕਿਹਾ ਕਿ ਮੈਂ ਸ਼ੁਕਰਗੁਜ਼ਾਰੀ ਨਾਲ ਭਰੇ ਦਿਲ ਨਾਲ ਜਾ ਰਿਹਾ ਹਾਂ। ਫਿਰ ਇਸ ਤੋਂ ਬਾਅਦ #269 ਸਾਈਨਿੰਗ ਆਫ ਕਿਹਾ। 269 ਨੰਬਰ virat kohli ਦੀ ਕੈਪ ਦਾ ਹੈ, ਜੋ ਹੁਣ ਐਕਸ ਤੇ ਟ੍ਰੈਂਡਿੰਗ 'ਚ ਚੱਲ ਰਿਹਾ ਹੈ। ਇਸ ਪੋਸਟ ਨੂੰ ਦੇਖਣ ਤੋਂ ਬਾਅਦ Anushka Sharma ਵੀ ਇਮੋਸ਼ਨਲ ਹੋ ਗਈ ਤੇ ਸੋਸ਼ਲ ਮੀਡੀਆ ਤੇ ਪੋਸਟ ਕਰ ਲਿਖਿਆ ਕਿ ਪਰ ਮੈਨੂੰ ਹੰਝੂ ਯਾਦ ਰਹਿਣਗੇ ਜੋ ਤੁਸੀਂ ਕਦੇ ਨਹੀਂ ਦਿਖਾਏ, ਉਹ ਲੜਾਈਆਂ ਜੋ ਕਿਸੇ ਨੇ ਨਹੀਂ ਦੇਖੀਆਂ ਅਤੇ ਉਹ ਪਿਆਰ ਜੋ ਤੁਸੀਂ ਖੇਡ ਦੇ ਇਸ ਫਾਰਮੈਟ ਨੂੰ ਦਿੱਤਾ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਰੋਹਿਤ ਸ਼ਰਮਾ ਨੇ ਵੀ ਕ੍ਰਿਕਟ ਤੋਂ ਸੰਨਿਆਸ ਦੇ ਦਿੱਤਾ ਸੀ। ਐਕਸ ਤੇ ਫੈਨਸ ਵੱਲੋਂ virat kohli ਦੇ ਇਸ ਫੈਸਲੇ ਤੇ ਦੁੱਖ ਜਤਾ ਲਿਖਿਆ, ਰਾਹੁਲ ਦਰਾਵਿੜ ਨੇ 39 ਸਾਲ ਦੀ ਉਮਰ 'ਚ ਰਿਟਾਇਰ ਹੋਇਆ ਸੀ। ਸਚਿਨ ਤੇਂਦੁਲਕਰ 39 ਸਾਲ ਦੀ ਉਮਰ 'ਚ ਰਿਟਾਇਰ ਹੋਇਆ ਸੀ। VVS Lakshman 38 ਸਾਲ ਦੀ ਉਮਰ 'ਚ ਰਿਟਾਇਰ ਹੋਇਆ ਸੀ, ਪਰ ਇੱਕ ਜਿਮ ਫਰੀਕ ਅਤੇ ਫਿਟਨੈਸ ਮੌਨਸਟਰ ਨੇ 36 ਸਾਲ ਦੀ ਉਮਰ ਵਿੱਚ ਸੰਨਿਆਸ ਲੈ ਲਿਆ। ਅੱਜ virat kohli ਦੁਆਰਾ ਲਏ ਗਏ ਡਿਸੀਜਨ ਨੂੰ ਕੁਝ ਵੀ ਜਾਇਜ਼ ਨਹੀਂ ਠਹਿਰਾ ਸਕਦਾ। ਇੱਕ ਹੋਰ ਯੂਜ਼ਰ ਨੇ ਲਿਖਿਆ, virat kohli ਦੇ ਫੈਨ ਸਰਪ੍ਰਾਈਜ਼ ਨੇ ਤੇ ਡਿਸਅਪਾਇੰਟਡ ਵੀ। ਕੋਹਲੀ ਨੂੰ ਹਜੇ 1 ਜਾਂ 2 ਸਾਲ ਹੋਰ ਖੇਡਣਾ ਚਾਹੀਦਾ ਸੀ। ਕ੍ਰਿਕਟ ਦੇ ਸੰਨਿਆਸ ਤੋਂ ਬਾਅਦ virat kohli ਅਤੇ Anushka Sharma ਵਰਿੰਦਾਵਨ ਪਹੁੰਚਦੇ ਨੇ ਪ੍ਰੇਮਾਨੰਦ ਮਹਾਰਾਜ ਕੋਲ। ਕਈ ਲੋਕਾਂ ਦਾ ਮੰਨਣਾ ਹੈ ਕਿ ਮਹਾਰਾਜ ਪ੍ਰੇਮਾਨੰਦ ਜੀ ਦੀ ਸ਼ਰਨ 'ਚ ਹੋਣ ਕਰਕੇ virat kohli ਨੇ ਕ੍ਰਿਕਟ ਤੋਂ ਸੰਨਿਆਸ ਲਿਆ ਹੈ, ਕਿਉਂਕਿ virat kohli ਪਹਿਲਾਂ ਵੀ ਪ੍ਰੇਮਾਨੰਦ ਜੀ ਦੇ ਦਰਸ਼ਨ ਕਰਨ ਜਾਂਦੇ ਰਹਿੰਦੇ ਨੇ। ਇਸ ਬਾਰੇ ਪਤਾ ਲੱਗਣ ਤੋਂ ਬਾਅਦ ਪਾਕਿਸਤਾਨ ਦੇ ਕਿਸੇ ਯੂਜ਼ਰ ਦੀ ਵੀਡੀਓ ਸਾਹਮਣੇ ਆਈ, ਜਿਸ 'ਚ ਇੱਕ ਲੜਕੀ ਨੇ ਅੰਧ ਭਗਤ ਕਿਹਾ। ਇਸ ਤੇ ਸੋਸ਼ਲ ਮੀਡੀਆ ਯੂਜ਼ਰਸ ਇਹ ਦਾਅਵਾ ਕਰ ਰਹੇ ਨੇ ਕਿ ਇਹ ਲੜਕੀ ਨੇ virat kohli ਤੇ ਹੀ ਨਿਸ਼ਾਨਾ ਸਾਧਿਆ ਹੈ। ਦੇਖੋ ਪਹਿਲਾਂ ਇਹ ਵੀਡੀਓ।
अनभक्तो कैसे हो? <laughs> अभी 2-3 दिन पहले ना मैं पूछ रही थी अनभक्त क्या होता है, और जब से मुझे पता चला ना अनभक्त क्या होता है, चला मजा आ गया कसम से। <laughs> बोर हो रही थी, सोचा तुम लोगों को ही छेड़ दो अपनी हंसी से। तुम लोग जंग क्या लड़ोगे यार तुम।
ਤੇ ਲਗਾਤਾਰ ਫੈਨਸ ਦੇ ਵੱਲੋਂ ਇਸ ਅਸਤੀਫੇ ਨੂੰ ਲੈ ਮੀਮ ਬਣ ਰਹੇ ਨੇ। ਸ਼ਾਇਦ ਉਹਨਾਂ ਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਕਰਨ ਨਾਲ virat kohli ਆਪਣਾ ਡਿਸੀਜਨ ਵਾਪਸ ਲੈ ਲੈਣ। ਵੱਧਦੇ ਹਾਂ ਅਗਲੇ ਵਾਇਰਲ 'ਚ। ਲੋਕ ਟ੍ਰੇਨ ਤੇ ਖਤਰਨਾਕ ਸਟੰਟ ਕਰਦੇ ਨਜ਼ਰ ਆਉਂਦੇ ਰਹਿੰਦੇ ਨੇ, ਜੋ ਕਿ ਗਲਤ ਹੈ। ਖੈਰ, ਇੱਕ ਵੀਡੀਓ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ 'ਚ ਕੁਝ ਔਰਤਾਂ ਟ੍ਰੇਨ ਨਾਲ ਲਟਕ ਕੇ ਸਫ਼ਰ ਕਰ ਰਹੀਆਂ ਨੇ। ਪਹਿਲਾਂ ਦੇਖੋ ਇਹ ਵੀਡੀਓ। ਇਸ ਵੀਡੀਓ ਤੇ ਫਿਰ ਕਮੈਂਟ ਆਇਆ ਕਿ ਅੱਜ ਕਲਿਆਣ ਤੋਂ ਆਉਣ ਵਾਲੀ ਲੇਡੀ ਸਪੈਸ਼ਲ ਟ੍ਰੇਨ 40 ਮਿੰਟ ਦੀ ਦੇਰੀ ਨਾਲ ਚੱਲੀ, ਜਿਸ ਕਾਰਨ ਔਰਤਾਂ ਨੂੰ ਫੁੱਟਬੋਰਡ ਤੋਂ ਲਟਕਣ ਲਈ ਮਜਬੂਰ ਹੋਣਾ ਪਿਆ। ਇੱਕ ਅਨਸੇਫ ਅਤੇ ਰਿਸਕੀ ਹੈ। ਰੇਲਵੇ ਇਸ ਨੂੰ ਖਤਰਨਾਕ ਕਹਿੰਦਾ ਹੈ, ਫਿਰ ਵੀ ਦੇਰੀ ਜਾਰੀ ਹੈ। ਪਲੀਜ਼ ਰਿਵਿਊ ਡਿਲੇ ਡਾਟਾ ਦੇਖਣ ਨੂੰ ਕਿਹਾ। ਭਾਰਤ ਦੇ ਲੋਕ ਜੁਗਾੜ ਲਗਾਉਣ 'ਚ ਹਮੇਸ਼ਾ ਅੱਗੇ ਹੀ ਰਹਿੰਦੇ ਨੇ। ਅੱਜ ਦੇ ਵਾਇਰਲ ਵਾਈਬ 'ਚ ਇੰਨਾ ਹੀ, ਮਿਲਦੇ ਹਾਂ ਅਗਲੇ ਐਪੀਸੋਡ 'ਚ।